ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਆਸ ਕਰਦੇ ਆਂ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ।
ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ ਆ, ਵਧੀਆ।
ਚਲੋ ਵਧੀਆ ਹੀ ਚਾਹੀਦਾ। ਪੀ ਜਾਂਦੇ ਚਾਹ?
ਚਾਹ ਪੀਣ ਡਏ ਆ, ਹੁਣ ਸ਼ਾਮਾਂ ਦਾ ਟਾਈਮ ਹੋਇਆ, ਚਾਹ ਤੇ ਪੀਣੀ ਪੈਣੀ।
ਆਹੋ, ਟਾਈਮ ਵੀ ਅੱਜ ਵੱਧ ਹੋ ਗਿਆ ਵਾ।
ਵੱਧ ਹੋ ਗਿਆ, ਫਿਰ ਅੱਜ ਅਭੀ ਨਹੀਂ ਸੀ ਠੀਕ।
ਅਭੀ ਦੀ ਦਵਾਈ ਲੈਣ ਚਲ ਗਏ।
ਪੱਠਿਆਂ ਦਾ ਕਰਾਉਣਾ ਪਿਆ ਤੇ ਆਪੇ।
ਬੰਦਾ ਸਾਡਾ ਬਿਮਾਰ ਹੋ ਗਿਆ, ਇਹਨੂੰ ਵਿਚਾਰੇ ਨੂੰ ਬੁਖਾਰ ਚੜ੍ਹ ਗਿਆ ਵਾ।
ਠੰਡ ਲਵਾ ਲਈ ਆ।
ਨਿਆਣੇ ਤੁਹਾਨੂੰ ਪਤਾ ਵੀ ਠੰਡ 'ਚ ਨਹੀਂ ਬਹਿੰਦੇ।
ਆਹੋ।
ਭੱਜੇ ਹੀ ਫਿਰਦੇ ਆ, ਜਿੰਨਾ ਮਰਜ਼ੀ ਕਹੋ, ਪਰ ਇਹਨਾਂ ਨੇ ਨਹੀਂ ਕੱਪੜਾ ਚੱਜ ਨਾਲ ਦੁਆਲੇ ਪਾਉਣਾ।
ਹੁਣ ਵੀ ਦਵਾਈ ਲਿਆਈ ਤੇ ਉਹ ਗੁੱਸੇ ਹੋਣ ਡਿਆ ਸੀ ਡਾਕਟਰ ਵੀ ਜਰਾਬਾਂ ਨਹੀਂ ਪਾ ਕੇ ਆਇਆ।
ਜਰਾਬਾਂ ਉਹ ਡੈਡੀ ਨਾਲ ਗਿਆ ਸੀ ਨਾ ਪੈਲੀ 'ਚ ਤੇ ਲਬੇੜ ਲਿਆ ਆ, ਹੋਰ ਪਾ ਕੇ ਨਹੀਂ ਗਿਆ, ਲਾ ਕੇ ਸੁੱਟ ਗਿਆ ਉਹ।
ਚਲੋ ਕੋਈ ਨਹੀਂ। ਹੋਰ ਮੈਂ
ਠੀਕ ਆ। ਮੈਂ ਜੋ ਮੂਲੀਆਂ ਲੈ ਆਓ, ਅੱਜ ਮੂਲੀਆਂ ਵਾਲੀ ਸਬਜ਼ੀ ਬਣਾਉਣੀ ਆ। ਦੀਦੀ ਕਮੈਂਟ ਕਰਦੇ ਆ ਕਿ ਮੈਨੂੰ ਮੂਲੀਆਂ ਦੀ ਸਬਜ਼ੀ ਬਣਾ ਕੇ ਦੱਸੋ।
ਕਿਹੜੇ ਦੀਦੀ?
ਉਹ ਕਮੈਂਟ ਕਰਦੇ ਆ।
ਹਾਂ।
ਕਹਿੰਦੇ ਮੈਨੂੰ ਮੂਲੀਆਂ ਦੀ ਸਬਜ਼ੀ ਬਣਾ ਕੇ ਦੱਸੋ। ਉਹ ਬੜੇ ਦਿਨਾਂ ਦੇ ਕਮੈਂਟ ਕਰਨ ਡਏ ਆ।
ਤੇ ਅੱਜ ਬਣਾਉਣੀ ਆ?
ਅੱਜ ਬਣਾ ਲਓ ਨਾ।
ਚਲ ਠੀਕ ਆ, ਫਿਰ ਵੇਖਨੇ ਆ, ਲਿਆਉਨੇ ਮੂਲੀਆਂ ਜਾ ਕੇ ਬਾਹਰੋਂ।
ਫਿਰ ਉਹਨਾਂ ਨੂੰ ਦੱਸਦਾ।
ਹੈਂ?
ਫਿਰ ਉਹਨਾਂ ਨੂੰ ਦੱਸ ਦਿਓ ਨਾ।
ਤੇ ਦੱਸ ਦਿਓ ਨੀ, ਮੂਲੀਆਂ ਦੀ ਸਬਜ਼ੀ ਭੈਣ ਜੀ ਤੁਸੀਂ ਬਣਾਇਓ ਹੋ ਅੱਜ, ਬਣਾ ਦੇਂਗੇ?
ਠੀਕ।
ਚੱਲ ਠੀਕ ਆ।
ਹੈਂ?
ਮੈਂ ਹੀ ਬਣਾਉਂਦੀ।
ਮੂਲੀਆਂ ਤੈਨੂੰ ਲਿਆ ਦਿੰਨੇ ਆ ਅਸੀਂ ਤੇ ਸਬਜ਼ੀ ਤੂੰ
ਤੇ ਰਗੜ ਚੱਲ ਮੈਂ ਦਊਂਗੀ ਤੇ ਤੜਕਾ ਤੂੰ ਲਾ ਦੀਂ।
ਠੀਕ ਆ।
ਆਪਣੇ ਭੈਣ ਭਰਾਵਾਂ ਨੂੰ ਮੰਮੀ ਨਾਲ ਦੀ ਨਾਲ ਇਹ ਵੀ ਦੱਸ ਦਾਂਗੇ ਵੀ ਸਿਆਲ 'ਚ ਅਸੀਂ ਮੂਲੀਆਂ ਦੀ ਸਬਜ਼ੀ ਕਿੱਦਾਂ ਬਣਾਉਂਦੇ ਤੇ ਗਰਮੀਆਂ 'ਚ ਕਿੱਦਾਂ ਬਣਾਉਂਦੇ ਆ। ਗਰਮੀਆਂ ਵਾਲੀ ਵੀ ਨਾਲ ਹੀ ਦੱਸ ਦਾਂਗੇ।
ਆਹੋ, ਆਹੋ।
ਹਨਾ? ਚੇਤਾ ਆਇਆ ਨਾ ਤੁਹਾਨੂੰ ਗਰਮੀਆਂ 'ਚ ਕਿੱਦਾਂ ਬਣਾਉਂਦੇ?
ਹਾਂ, ਆ ਗਿਆ ਉਹ।
ਆਹੋ, ਤੇ ਇਹ ਵੀ ਨਾਲ ਹੀ ਦੱਸਾਂਗੇ ਵੀ ਗਰਮੀਆਂ 'ਚ ਕਿੱਦਾਂ ਬਣਾਉਂਦੇ ਤੇ ਸਿਆਲ 'ਚ ਅਸੀਂ ਕਿੱਦਾਂ ਬਣਾਉਂਦੇ ਆ।
ਹਾਂ, ਹਾਂ, ਉਹ ਵੀ ਫਿਰ ਦੱਸਾਂਗੇ ਨਾ ਜਦੋਂ ਬਣਾਵਾਂਗੇ।
ਬਣਾਵਾਂਗੇ ਜਦੋਂ, ਉਦੋਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਹੁਣ ਅਸੀਂ ਜਾਂਦੇ ਮੂਲੀਆਂ ਲੈਣ।
ਹਾਂ, ਮੂਲੀਆਂ ਲਿਆ ਕੇ ਤੇ ਚਲੋ ਫਿਰ ਧੋ ਕੇ ਰਗੜਨੀਆਂ, ਉਦੋਂ ਦੱਸ ਦਾਂਗੇ।
ਹਾਂ, ਉਦੋਂ ਦੱਸਾਂਗੇ।
ਇਸ ਤਰ੍ਹਾਂ ਰਗੜਨੀਆਂ ਤੇ।
ਚਲੋ ਫੜਾਵਾਂ ਮੈਂ ਕਿ ਚਾਹ?
ਫੜਾ ਦਿਓ।
ਚਾਹ ਫੜਾਓ।
ਅਭੀ ਪੀ ਲਾ ਤੂੰ ਵੀ ਪੁੱਤ, ਉੱਠ ਖਲੋ। ਅਭੀ ਨੇ ਵਿਚਾਰੇ ਨੇ ਰਸ ਰੱਖੇ ਲਾਗੇ, ਲੱਡੂ ਰੱਖੇ ਆ, ਅਲਸੀ ਰੱਖੀ ਆ।
ਆਹੋ, ਤਾਂ
ਖਾਣਾ ਪਤਾ ਨਹੀਂ ਹੁਣ ਇਹਨਾਂ ਦੇ ਵਿੱਚੋਂ ਕੀ ਆ।
ਹਾਂ।
ਲਿਆ ਦੋ ਆਂਦਾ ਤਿੰਨੇ ਚੀਜ਼ਾਂ।
ਰੋਟੀ ਨਹੀਂ ਖਾਧੀ, ਕੁਛ ਨਹੀਂ, ਤੇ ਹੁਣ ਇਹੋ ਜਿਹੀਆਂ ਚੀਜ਼ਾਂ ਖਾਣੀਆਂ, ਕੁਛ ਵੀ ਨੀ ਗਾ, ਵੇਖ ਲਈਂ, ਰੱਖਿਆ ਹੀ ਆ ਲਾਗੇ। ਉੱਠ ਵੀ ਤਾਂ।
ਮੂਲੀਆਂ ਸਾਡੀਆਂ ਪਹੁੰਚ ਗਈਆਂ ਵਾ। ਮੰਮੀ ਜੀ ਨੇ ਬਾਹਰੋਂ ਪੁੱਟ ਕੇ ਤੇ ਘਰ ਘਲਾਤੀਆਂ ਵਾ। ਉਹਨਾਂ ਨੇ ਕਿਹਾ ਵੀ ਮੇਰੇ ਆਉਂਦਿਆਂ ਨੂੰ ਇਹਨਾਂ ਨੂੰ ਰਗੜ ਦੋ। ਹੁਣ ਇਹਨਾਂ ਨੂੰ ਮੈਂ ਧੋ ਧਾ ਕੇ, ਛਿੱਲ ਕੇ ਤੇ ਰਗੜ ਦੇਣ ਲੱਗੀ ਆ। ਤੇ ਫਿਰ ਮੰਮੀ ਜੀ ਆਉਂਦੇ ਆ ਤੇ ਤੁਹਾਨੂੰ ਦੱਸਦੇ ਆ ਕਿੱਦਾਂ ਸਬਜ਼ੀ ਬਣਦੀ ਆ। ਪਤਾ ਨਹੀਂ ਤੁਹਾਨੂੰ ਮੇਰੇ ਹੱਥਾਂ ਦੀ ਚੰਗੀ ਲੱਗੇ ਕਿ ਨਾ ਲੱਗੇ, ਇਸ ਕਰਕੇ ਤੁਹਾਡੀ ਬੇਬੇ ਹੀ ਤੁਹਾਨੂੰ ਸਬਜ਼ੀ ਬਣਾ ਕੇ ਦੱਸੂਗੀ ਵੀ ਕਿੱਦਾਂ ਦੀ ਬਣਦੀ ਆ। ਮੈਂ ਉਹਨਾਂ ਦੇ ਆਉਂਦਿਆਂ ਨੂੰ ਤਿਆਰ ਕਰ ਦੇਣਾ ਸਮਾਨ ਸਾਰਾ।
ਹਾਂਜੀ ਮਹਿਕ ਜੀ, ਤੁਸੀਂ ਬੋਲੋ।
ਲੱਗੇ ਸਬਜ਼ੀ ਬਣਾਉਣ। ਮੰਮੀ ਜੀ ਡਏ ਆ ਮੂਲੀਆਂ ਰਗੜਨ।
ਸੱਚ ਬੇਬੇ ਨੇ ਕਿਹਾ ਮਹਿਕ ਨੇ ਬਣਾਉਣੀ ਆ, ਮਹਿਕ ਨੇ ਕਿਹਾ ਸੀ ਕੱਲ।
ਕੋਈ ਨਹੀਂ, ਮੈਂ ਬਣਾ ਦੂੰਗੀ, ਇਹ 'ਚ ਕਿਹੜੀ ਗੱਲ ਆ?
ਵਿੱਚ ਕਿਹੜੀ ਗੱਲ ਵਾ, ਉਹਨੂੰ ਵਿਚਾਰੀ ਨੂੰ ਕਿਹੜਾ ਕੰਮ ਨਹੀਂ ਆਉਂਦਾ, ਹਨਾ?
ਆਹੋ।
ਸਾਰਾ ਕਰ ਲੈਂਦੀ ਉਹ ਵੀ, ਓਦਾਂ ਹੀ ਨਹੀਂ ਡਾਹੀ ਦਾ।
ਮੈਂ ਬਣਾ ਦੂੰਗੀ।
ਹਾਂਜੀ ਮੰਮੀ ਜੀ, ਬਣਾ ਦੇ ਲੱਗੇ ਜੇ?
ਇਹ ਬਣਾਉਣ ਲੱਗੇ ਆ ਮੂਲੀਆਂ ਦੀ ਸਬਜ਼ੀ।
ਹਾਂਜੀ।
ਆਹ ਹੁਣ ਪਾਤਾ ਵਾ ਤੇਲ।
ਤੇਲ।
ਦੋ ਕੜਛੀਆਂ।
ਹਾਂਜੀ।
ਦੋ ਕੜਛੀਆਂ ਪਾਤੀਆਂ ਤੇਲ ਦੀਆਂ। ਹੁਣ ਆਹ ਤੇ ਬਾਅਦ ਚ ਪਾ ਦਿੰਦੇ ਆ ਕਿ ਪਾ ਦਾਂ ਨਾਲ ਹੀ? ਮੇਰੇ ਕੋਲ ਤਾਂ ਇਹਨਾਂ ਕਰਦਾਂ ਨਾਲ ਚੀਰਿਆ ਵੀ ਨੀ ਜਾਣਾ ਛੇਤੀ।
ਇੱਕ ਨਹੀਂ ਦੂਜੀ।
ਉਹ ਦਾਤ ਨਾਲ ਮੈਂ ਚੀਰਦੀ ਆ ਜ਼ਿਆਦਾਤਰ ਤੇ। ਇਹਨਾਂ ਮੇਰੇ ਕੋਲ ਮੋਟਾ ਹੀ ਚੀਰਿਆ ਜਾਂਦਾ। ਮੈਂ ਕਿਹਾ
ਹਾਂਜੀ।
ਤੂੰ ਅੱਗ ਹੀ ਬੜੀ ਡਾਹੀ ਆ।
ਕੱਟ ਕਰ।
ਨਹੀਂ, ਚੱਲ ਰਹਿਣ। ਇੱਕ ਤੇ ਆਹ ਨਹੀਂ ਚੀਰਿਆ ਜਾਂਦਾ ਮੇਰੇ ਕੋਲ।
ਮੈਂ ਤੇ ਆਈ, ਮੈਂ ਕਿਹਾ ਚੀਰ ਆਉਂਦੀ ਆ।
ਕਰਦਾਂ ਹੀ ਬੜੀਆਂ ਮਾੜੀਆਂ ਨੇ। ਲੈ, ਮੇਰਾ ਦਾਤ ਹੀ ਲਾਗੇ ਰੱਖਿਆ ਕਰੋ ਤੁਸੀਂ। ਆਹ ਹੁਣ ਚੀਰ ਲਿਆ ਵਾ ਧਨੀਆ, ਮੇਥੀ। ਹੁਣ ਪਾ ਲਈਏ ਪਹਿਲਾਂ।
ਰੁਕ ਜਾ, ਮੈਂ ਬਹਿ ਕੇ। ਉਹ ਫੜਾ ਪੁੱਤ ਚੁੰਮਟਾ।
ਅੱਗ ਤੇ ਬੜੀ ਆ।
ਆਹ ਡੰਡਾ ਹੋ ਗਿਆ ਨਾ ਏਦਾਂ ਬਹਿਣ ਲੱਗਿਆ।
ਹਿੱਲ ਗਿਆ ਨਾ।
ਆਹੋ।
ਹੁਣ ਤੇਲ ਗਿਆ ਵਾ ਕੜ੍ਹ। ਹੁਣ ਪਾ ਦਾਂ ਵਿੱਚ ਅਦਰਕ, ਗੰਢਾ ਪਹਿਲਾਂ, ਅਦਰਕ ਗੰਢਾ।
ਮੈਂ ਤਾਂ ਬਹੁਤ ਡਰਦੀ ਆ।
ਆਹੋ।
ਛਿੱਟਾ ਪੈਂਦਾ ਵਾ ਨਾ ਨਾਲੇ ਕਈ ਵਾਰੀ।
ਮੈਂ ਹੋਰ
ਨਹੀਂ ਨਹੀਂ, ਇੰਨਾ ਨਹੀਂ ਪੁੱਤ ਡਰੀਦਾ ਹੁੰਦਾ।
ਤੇ ਆਹ ਨਿਚੋੜਨ ਵਾਲੀਆਂ?
ਹਾਂ।
ਇਹਨਾਂ ਨੂੰ ਨਿਚੋੜ।
ਆ ਪੁੱਤ ਪਰਲਾ ਜਿਹਾ ਫੜਾਈਂ ਕਿ ਮੈਂ ਆਪ ਫੜਾਂ?
ਇੱਥੇ ਪਾ, ਇੱਕ ਬੰਨੇ ਨਿਚੋੜ, ਕੋਈ ਨਾ ਲਾ ਲਾ। ਮਿਰਚਾਂ ਜ਼ਿਆਦਾ ਨਾ ਹੋਣਗੀਆਂ?
ਥੋੜੀ ਪਾ ਲਓ।
ਚੱਲ ਪਾ ਦਿੰਦੇ, ਵੇਖੀ ਜਾਊ।
ਮਿਰਚ ਤੇ ਆਪਣੇ ਹਿਸਾਬ ਨਾਲ ਹੀ ਆ, ਜਿੰਨੀ ਪਾਉਣੀ ਪਾਓ।
ਆਹੋ।
ਕਰਾਰੀਆਂ ਜਿਹੀਆਂ ਹੀ ਬਣਨ ਤੇ ਚੰਗੀਆਂ ਲੱਗਦੀਆਂ ਵਾ, ਕਿਉਂਕਿ ਮੂਲੀ ਮਿੱਠੀ ਜਿਹੀ ਹੁੰਦੀ ਆ ਨਾ।
ਹਾਂਜੀ।
ਓਦਾਂ ਕੌੜ ਵੀ ਹੁੰਦੀ ਆ ਮੂਲੀ ਵਿੱਚ।
ਅੱਜ ਕੱਲ੍ਹ ਵਾਲੀਆਂ ਜਿਹੜੀਆਂ ਇਹ ਤੇ ਥੋੜੀਆਂ ਵਧੀਆ ਹੀ ਹੁੰਦੀਆਂ ਵਾ, ਜਿਹੜੀਆਂ ਗਰਮੀਆਂ ਵਾਲੀਆਂ ਨਾ, ਉਹ ਕੜਵੜੀਆਂ ਜਿਹੀਆਂ ਹੁੰਦੀਆਂ ਵਾ। ਇੱਕ ਮਿਰਚ ਹੋਰ ਪਾ ਦਾਂ ਫਿਰ? ਜ਼ਿਆਦਾ ਹੀ ਨਾ ਹੋ ਜਾਣ।
ਇਹਨਾਂ ਨੂੰ ਧੋ ਬਣਾ ਲਿਆ ਸੀ ਅੱਗੇ, ਮੈਂ ਰਗੜ ਲਿਆ ਵਾ, ਹੁਣ ਇਹਨਾਂ ਨੂੰ ਘੁੱਟ ਕੇ ਨਿਚੋੜ ਲੈਣਾ, ਪਾਣੀ ਕੱਢ ਦੇਣਾ ਵਿੱਚੋਂ ਐਨ।
ਜੀਰਾ ਪਾਇਆ ਕਿ ਨਹੀਂ ਫਿਰ? ਚੇਤਾ ਭੁੱਲ ਗਿਆ?
ਪਾਉਣਾ, ਅਜੇ ਤੇ ਕੋਈ ਨਹੀਂ ਪਾਇਆ।
ਪਹਿਲਾਂ ਪਾਉਣਾ ਸੀ ਵਿੱਚ। ਚੱਲ ਕੋਈ ਨੀ।
ਇਹ ਤੇ ਸਭ ਲੂਣ ਦਾ ਨਹੀਂ ਪਾਉਣ ਵਾਲਾ, ਪਾਉਣਾ। ਚਲੋ ਆ ਤੇ ਹੁਣ ਮਿਰਚਾਂ ਹੋ ਗਈਆਂ ਗ੍ਰਾਈਂਡ। ਅੱਗ ਮੈਂ ਇੱਕ ਕਰਦੀ ਤੇਜ਼। ਧਨੀਆ।
ਧਨੀਆ ਤੇ ਮੇਥੀ ਪਾ ਤੀ ਹੁਣ ਵਿੱਚ।
ਹਾਂ।
ਮਿਰਚਾਂ ਪਾ ਤੀਆਂ ਹਰੀਆਂ। ਲਾਲ ਪਾਉਣੀਆਂ ਲਾਲ ਪਾ ਲਓ। ਪੁੱਤ ਗੋਹਾ ਦੇ ਆ ਉਹ ਤੇਰੇ ਛਾਪੀ ਜੀ ਫਿਰ।
ਇਹ ਤੇ ਚਲੋ ਆਪਣੀ ਮਰਜ਼ੀ ਆ। ਲਾਲ ਪਾਉਣੀਆਂ ਲਾਲ ਪਾ ਲਓ, ਹਰੀਆਂ ਪਾਉਣੀਆਂ ਹਰੀਆਂ ਪਾ ਲਓ।
ਮੁੱਕ ਜਾਣੇ ਨੇ।
ਲਾਲ ਤੇ ਅੱਜ ਕੱਲ੍ਹ ਵਰਤਦੇ ਘੱਟ ਲੋਕ।
ਮੈਂ ਤੇ ਬਾਲਟਾ ਭਰਿਆ ਸੀ ਤੇ ਤੂੰ ਡਾਹ ਡਾਹ ਕੇ ਮੁਕਾ ਤੇ।
ਮੈਂ ਪਹਿਲਾਂ ਕਿਹਾ ਸੀ ਨਾ ਕਿ ਮੁੱਕ ਜਾਣੇ ਜੇ।
ਚੱਲ ਕੋਈ ਗੱਲ ਨਹੀਂ, ਮੁੱਕ ਜਾਣੇ ਤੇ ਠੰਡ ਵਾ, ਅੱਗ ਸੇਕੀ ਗਈ, ਫਿਰ ਕੀ ਹੋ ਗਿਆ? ਹੁਣ ਪਾ ਲਈ ਹਲਦੀ। ਆਹ ਪਾ ਤੀ ਹੁਣ ਵਿੱਚ ਹਲਦੀ, ਲੂਣ,
ਮਸਾਲਾ, ਮਿਰਚਾਂ, ਧਨੀਆ, ਮੇਥੀ।
ਹੁਣ ਵਿੱਚ ਪਾ ਦਿੰਨੇ ਆ ਮੂਲੀਆਂ।
ਮੂਲੀਆਂ। ਛੇਤੀ ਬਣ ਜਾਂਦੀਆਂ ਨਾ, ਜ਼ਿਆਦਾ ਟਾਈਮ ਨਹੀਂ ਲੱਗਦਾ।
ਨਹੀਂ, ਹੁਣ ਟਾਈਮ ਇਹਨਾਂ ਨੂੰ ਕਾਹਦਾ ਲੱਗਣਾ?
ਬਸ ਹੁਣ ਬਣ ਜਾਣਾ ਇਹਨਾਂ ਨੇ 5 ਮਿੰਟਾਂ ਦੇ ਵਿੱਚ।
ਢੱਕਣੀਆਂ ਢੱਕ ਲਓ, ਨਹੀਂ ਢੱਕਣੀਆਂ ਤੇ ਏਦਾਂ ਏਦਾਂ ਵਾ।
ਏਦਾਂ ਹੀ ਬਣ ਜਾਣੀਆਂ
ਫੇਰ ਭਾਪ ਦੇ ਨਾਲ ਨਾ ਪਾਣੀ ਤੇ
ਨਾਲੇ ਥੱਲੇ ਨਹੀਂ ਲੱਗਦੀਆਂ।
ਮੈਂ ਦੇਖਿਆ ਸਬਜ਼ੀ।
ਮੂਲੀਆਂ ਦੀ ਭੈਣ ਜੀ ਸਬਜ਼ੀ ਬਣ ਗਈ ਆ।
ਹਾਂ।
ਐਵੇਂ ਕਾਲੋਂ ਹੋਈ ਉਦਣ ਦੀ। ਤੇ ਦੂਜੀ ਸਬਜ਼ੀ ਵੀ ਦੱਸੋ ਜਿਹੜੀ ਗਰਮੀਆਂ 'ਚ ਬਣਾਉਂਦੇ ਆ।
ਉਹ ਗਰਮੀਆਂ ਦੱਸਾਂਗੇ ਕਿ ਉਹ ਪਹਿਲਾਂ ਹੀ ਦੱਸ
ਨਹੀਂ, ਚੱਲ ਦੱਸ ਦੋ, ਕੋਈ ਗੱਲ ਨਹੀਂ, ਕੋਈ ਸਿਆਲ 'ਚ ਵੀ ਬਣਾ ਹੀ ਲੈਂਦਾ ਵਾ।
ਸਿਆਲ 'ਚ ਵਿਚਾਰੇ ਨੇ ਕਿੰਨੇ ਬਣਾਉਣੀਆਂ ਨੇ? ਹੈਂ?
ਦੱਸ ਦੋ, ਕੋਈ ਨਹੀਂ।
ਚਲੋ ਆਹ ਤੇ ਮੂਲੀਆਂ ਕਰ ਲਈਆਂ ਨਾ ਬਿੱਲੀ ਕੱਸ, ਇਹ ਬਣਾ ਲਈਏ ਤਾਂ।
ਆਹੋ, ਕਹਿਣਾ ਬਿੱਲੀ ਕਸ਼ ਕਰਕੇ ਤੇ ਨਿਚੋੜ ਕੇ ਤੇ ਮਿਰਚ ਮਸਾਲਾ ਪਾ ਤਾ, ਗੰਢਾ ਅਦਰਕ ਪਾ ਕੇ ਤੇ ਵਿੱਚ ਪਾ ਤਾ ਤੇ ਝੱਟ ਹੀ ਸਬਜ਼ੀ ਤਿਆਰ ਹੋ ਜਾਂਦੀ ਆ।
ਧਨੀਆ ਮੇਥੀ ਪਾ ਤਾ।
ਹਾਂ।
ਤੇ ਜਿਹੜੀ ਹੁੰਦੀ ਨਾ ਗਰਮੀਆਂ ਵਾਲੀ, ਉਹ ਤੇ ਆਪਾਂ ਜ਼ਿਆਦੇ ਪੱਤੇ ਲਾਹ ਲੈਣੇ ਆ, ਥੋੜੇ ਰਹਿਣ ਦੇਣੇ ਵੀ ਜਿੰਨੇ ਆਹ, ਵੀ ਲੋੜ ਵਾ ਜਿੰਨੀ ਕੁ ਨੂੰ, ਉਹਨਾਂ ਨੂੰ ਫਿਰ ਅਸੀਂ ਚੀਰ ਲੈਣਾ ਵਾ।
ਜਿਹੜੇ ਕੂਲੇ ਜਿਹੇ ਪੱਤੇ ਹੁੰਦੇ ਆ। ਠੀਕ ਆ।
ਚੀਰ ਕੇ ਤੇ ਫਿਰ ਉਹਨਾਂ ਨੂੰ ਮਾੜਾ ਜਿਹਾ ਉਬਾਲਾ ਦਵਾਉਣਾ ਵਾ।
ਉਬਾਲਾ ਦਵਾ ਕੇ ਨਾ।
ਪਾਣੀ ਪਾ ਕੇ ਵਿੱਚ ਥੋੜਾ ਲੂਣ ਹਲਦੀ ਪਾ ਦਿਓ।
ਚਲੋ ਲੂਣ ਪਾ ਲਓ ਵੀ ਚਲੋ ਜਿਹੜੀ ਕੜਵੜੀਆਂ ਜਿਹੀਆਂ ਨਿਕਲ ਜਾਂਦੀਆਂ ਵਿੱਚੋਂ।
ਮਾਸਾ ਕੁ ਹਲਦੀ ਵੀ ਮੈਂ ਤੇ ਕਈ ਵਾਰੀ ਪਾਉਂਦੀ ਹੁੰਦੀ ਆ, ਲੂਣ ਤੇ ਹਲਦੀ ਪਾ ਲਓ।
ਆਹੋ, ਤੇ ਮੁੜ ਕੇ ਉਹਨਾਂ ਨੂੰ ਕਰਕੇ ਨਾ ਠੰਡੀਆਂ, ਤੇ ਉਹਨਾਂ ਨੂੰ ਨਿਚੋੜ ਲੈਣਾ। ਨਿਚੋੜ ਕੇ ਤੇ ਉਹ ਵੀ ਏਦਾਂ ਹੀ ਤੜਕਾ ਭੁੰਨ ਕੇ ਉਹਨਾਂ ਨੂੰ ਏਦਾਂ ਹੀ ਪਾਉਣਾ।
ਤੜਕਾ ਇਦਾਂ ਹੀ ਸੇਮ ਲਾਉਣਾ ਵਾ। ਤੇ ਇੱਕ ਇਹ ਆ ਕਿ ਉਹਨਾਂ ਨੂੰ ਇਹ ਨਹੀਂ ਕਿ ਗਰਮ ਆ ਤੇ ਠੰਡੇ ਪਾਣੀ ਵਿੱਚ ਛੇਤੀ ਛੇਤੀ ਠੰਡੀਆਂ ਕਰ ਲਈਏ, ਉਹਨੂੰ ਉਸੇ ਪਾਣੀ 'ਚ ਥੋੜਾ ਠੰਡੀਆਂ ਹੋ ਲੈਣ ਦਿਓ। ਪਾਣੀ ਨਿਚੋੜ ਕੇ ਨਾ ਪਤੀਲੀ ਤਾਂਹ ਕਰਕੇ, ਪਾਣੀ ਉਹਦਾ ਗਰਮ ਨਿਚੋੜ ਕੇ ਉਹਨੂੰ ਥਾਲੀ ਥੂਲੀ 'ਚ ਠੰਡੀਆਂ ਪਾ ਲਓ ਤੇ ਫਿਰ ਨਿਚੋੜ ਕੇ ਸੇਮ ਤੜਕਾ ਇਦਾਂ ਹੀ ਲਾਉਣਾ। ਉਹ ਵੀ ਗਰਮੀਆਂ ਨੂੰ ਇੰਨੀ ਸਵਾਦ ਸਬਜ਼ੀ ਬਣਦੀ ਆ ਨਾ, ਬਹੁਤ ਵਧੀਆ ਭੁਰਜੀ ਬਣਦੀ ਆ।
ਆਹ ਜਿਹੜੀ ਕਿ ਮਾੜੀਆਂ ਜਿਹੀਆਂ ਉਬਾਲੀਆਂ ਹੋਣ ਨਾ ਤੇ ਉਹ ਜਰਾ ਕੁ ਤਾਂ ਗਰਮੀਆਂ ਵਾਲੀਆਂ ਜਿਹੜੀਆਂ ਮੂਲੀਆਂ ਵਾ ਨਾ, ਉਹ ਥੋੜੀਆਂ ਕੜੰਗੀਆਂ ਜਿਹੀਆਂ ਹੁੰਦੀਆਂ ਵਾ ਤੇ ਫਿਰ ਵਧੀਆ ਬਣ ਜਾਂਦੀ। ਕਈ ਲੋਕੀ ਚੀਰ ਕੇ ਬਣਾਉਂਦੇ ਆ, ਉਹ ਫਿਰ ਥੋੜੀ ਥੋੜੀ ਕਸੈਲੀ ਜਿਹੀ, ਕਸੈਲ ਜਿਹੀ ਹੁੰਦੀ।
ਆਪੋ ਆਪਣਾ ਸਵਾਦ ਕਿ ਜਿੱਦਾਂ ਹੁਣ ਅਸੀਂ ਉਦਾਂ ਹੀ ਬਣਾਉਂਦੇ, ਉਬਾਲ ਕੇ ਹੀ ਬਣਾਉਂਦੇ ਆ, ਕਈ ਲੋਕੀ ਚੀਰ ਕੇ ਵੀ।
ਆਹ, ਕਈ ਆਖ ਦਿੰਦੇ ਵੀ ਆਪਾਂ ਚੀਰ ਕੇ ਬਣਾਉਂਦੇ ਆ ਤੇ ਹਾਏ ਸਬਜ਼ੀ ਨਾ ਕਸੈਲੀ ਜਿਹੀ ਬਣਦੀ ਆ, ਸਵਾਦ ਨਹੀਂ ਬਣਦੀ। ਤੇ ਉਹ ਬਹੁਤ ਵਧੀਆ ਬਣਦੀ ਆ, ਫਿਰ ਪਤਾ ਨਹੀਂ ਲੱਗਦਾ ਵੀ ਸਬਜ਼ੀ ਖਾਣ ਨੂੰ ਵੀ ਸਵਾਦ ਲੱਗਦੀ ਆ ਤੇ ਉਦਾਂ ਹੀ ਵਧੀਆ ਬਣ ਜਾਂਦੀ ਆ ਫਿਰ। ਬਣ ਉਹ ਵੀ ਇਸ ਤਰ੍ਹਾਂ ਝੱਟ ਜਾਣੀ ਫਿਰ।
ਝੱਟ ਬਣ।
ਜਦੋਂ ਮੂਲੀਆਂ ਉਬਾਲੀਆਂ ਹੋਣਗੀਆਂ ਤੇ ਮਿੰਟੋ ਮਿੰਟ ਹੀ ਬਣ ਜਾਣੀ, ਫਿਰ ਤੜਕਾ ਹੀ ਸਿਰਫ ਭੁੰਨਣਾ ਉਹਨੂੰ, ਤੇ ਉਹਨੂੰ ਵੀ ਨੀ ਗਾ ਟਾਈਮ ਲੱਗਦਾ।
ਬਸ ਇਹ ਬਣ ਗਈ ਹੁਣ?
ਹਾਂ, ਬਣ ਗਈ।
ਬਣ ਗਈ ਆ। ਤੇ ਇਹ ਹੁਣ ਬੀਬੀ ਭੈਣ ਆਂਹਦੀ ਸੀ ਜਿਹੜੀ ਵੀ ਦੱਸੋ, ਤੇ ਅਸੀਂ ਬਣਾ ਵੀ ਦਿੱਤੀ ਆ, ਤੇ ਹੁਣ ਅਸੀਂ ਘਲਾ ਨਹੀਂ ਸਕਦੇ ਉੱਥੇ। ਹੁਣ ਇੱਥੇ ਆ ਕੇ ਖੇਚਲ ਕਰਕੇ।
ਉਹ ਬਣਾ ਕੇ ਤੇ ਸਾਨੂੰ ਦੱਸਣ ਕਿ ਅਸੀਂ ਬਣਾ ਕੇ ਸਬਜ਼ੀ ਖਾ ਲਈ ਆ।
ਵੀ ਵਧੀਆ ਬਣੀ ਸਾਡੇ ਹੱਥਾਂ ਦੀ ਵੀ, ਚਾਹੇ ਕਿੱਦਾਂ ਬਣੀ ਆ।
ਆ ਵੀ ਹੁਣ ਉਹ ਬਣਾ ਕੇ ਸਾਨੂੰ ਦੱਸਣ, ਮੈਸੇਜ ਕਰਨ ਸਾਨੂੰ ਵੀ ਅਸੀਂ ਬਣਾ ਕੇ ਤੇ ਖਾ ਲਈ ਆ। ਅਸੀਂ ਹੁਣ ਦੱਸਤਾ ਵਾ ਤੁਹਾਨੂੰ।
ਤੇ ਅਸੀਂ ਹੁਣ ਘਲਾ ਤੇ ਸਕਦੇ ਨਹੀਂ ਗੇ, ਨਹੀਂ ਤੇ ਅਸੀਂ ਘਲਾ ਹੀ ਦਿੰਦੇ, ਹੈਨਾ?
ਹਾਂ।
ਹਾਂ, ਕਿੰਨੇ ਦਿਨਾਂ ਦੇ ਆਖਣ ਡਏ ਸੀ।
ਐਵੇਂ ਘਾਲੋਂ ਹੀ ਹੋਈ ਸੀ ਤੇ ਇਹ ਨਹੀਂ ਕਿ ਮੂਲੀਆਂ ਹੈ ਨਹੀਂ ਜਾਗੀ, ਮੂਲੀਆਂ ਵਾਧੂ, ਮੂਲੀਆਂ 'ਚ ਹੀ ਬੈਠੇ ਆ।
ਆਹੋ, ਘਰ ਦੀਆਂ ਹੀ ਮੂਲੀਆਂ ਸਭ ਸਿਆਲ ਤੇ ਮੂਲੀਆਂ ਤੇ ਗੋਂਗਲੂ ਹੀ ਆ।
ਪਰ ਘਾਲੋਂ ਹੀ ਹੋਈ ਸੀ। ਗੋਂਗਲੂ ਆ।
ਹਾਂ, ਇਹੋ ਜਿਹੀਆਂ ਚੀਜ਼ਾਂ ਘਰ ਦੀਆਂ। ਤੇ ਉਹ ਵੀ ਕਿਸੇ ਦਿਨ ਦੱਸਾਂਗੇ, ਪਾਲਕ ਪਨੀਰ ਵੀ ਬਣਾ ਕੇ ਨਾ।
ਆਹੋ।
ਉਹ ਵੀ
ਪਾਲਕ ਪਨੀਰ ਵੀ ਕਹਿਣ ਡਈ ਆ ਮਾਰੀਆ ਬਾਜਵਾ, ਤੇ ਕੋਈ ਨਹੀਂ, ਉਹਨਾਂ ਨੂੰ ਵੀ ਪਾਲਕ ਪਨੀਰ ਬਣਾ ਕੇ ਦੱਸ ਦਾਂਗੇ।
ਆਹੋ। ਆਂਹਦੇ ਨਹੀਂ ਤਾਂ ਅਸੀਂ ਗੁੱਸੇ ਹੋ ਜਾਣਾ। ਚੱਲ ਕੋਈ ਨਹੀਂ, ਗੁੱਸੇ ਨਾ ਹੋਇਓ, ਏਦਾਂ ਹੀ ਆ।
ਗੁੱਸੇ ਨਾ ਹੋਇਓ ਤੁਸੀਂ, ਕੋਈ ਨਹੀਂ।
ਠੰਡ ਬੜੀ ਆ ਤੇ ਕਿਸੇ ਵੇਲੇ ਵਾਧਾ ਘਾਟਾ ਹੋ ਜਾਂਦਾ ਵਾ ਵੀ ਟਾਈਮ।
ਟਾਈਮ ਤੁਹਾਨੂੰ ਪਤਾ ਨਿੱਕੇ ਨਿੱਕੇ ਦਿਨ ਵਾ ਤੇ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਚੜ੍ਹਦਾ ਤੇ ਕਿੱਧਰੋਂ ਦਿਨ ਮੁੱਕ ਜਾਂਦਾ ਵਾ, ਨਿੱਕੇ ਨਿੱਕੇ ਘਰਾਂ ਦੇ ਕੰਮ।
ਹਾਂ, ਚਲੋ ਜੀ, ਆਹ ਤੇ ਬਣ ਗਈ ਆ। ਇਹ ਤੇ ਤੁਸੀਂ ਲੂਣ ਮਸਾਲਾ ਵੇਖ ਲਓ ਤੇ ਜੇ ਲੋੜ ਵਾ ਤੇ ਲੂਣ ਮਾਸਾ ਹੋਰ ਪਾ ਸਕਦੇ ਈ ਓ, ਤੇ ਜੇ ਠੀਕ ਠਾਕ ਵਾ ਤੇ ਫਿਰ ਏਦਾਂ ਹੀ ਖਾ ਸਕਦੇ।
ਨਹੀਂ, ਕੋਈ ਨਹੀਂ, ਹੁਣ ਚਲੋ ਠੀਕ ਆ ਜੀ, ਕਰਦੇ ਆਂ ਇਸੇ ਨਾਲ ਵਲੌਗ ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।